ਔਰਤ ਨੂੰ ਮੂੰਹ ਹਨੇਰੇ ਉੱਠ ਕੇ ਕੰਮ ਕਰਨਾ ਪੈ ਜਾਣਾ ਸੀ ਮਹਿੰਗਾ, ਬਾਲ-ਬਾਲ ਬਚੀ ਜਾਨ। ਅਕਸਰ ਹੀ ਬਹੁਤ ਸਾਰੇ ਘਰਾਂ ਵਿੱਚ ਔਰਤਾਂ ਮੂੰਹ ਹਨੇਰੇ ਉੱਠ ਕੇ ਘਰ ਦੀ ਸਾਫ਼ ਸਫਾਈ ਜਾਂ ਹੋਰ ਕੰਮ ਕਰਨ ਲੱਗ ਜਾਂਦੀਆਂ ਨੇ, ਪਰ ਹੁਣ ਇੱਕ ਔਰਤ ਨੂੰ ਸਵੇਰੇ ਮੂੰਹ ਹਨੇਰੇ ਟੁੱਲੂ ਪੰਪ ਚਲਾਉਣਾ ਪੈ ਜਾਣਾ ਸੀ ਮਹਿੰਗਾ। ਦਰਅਸਲ ਜਦੋਂ ਇਸ ਪਰਿਵਾਰ ਦੀ ਔਰਤ ਸਵੇਰੇ ਮੂੰਹ ਹਨੇਰੇ ਉੱਠ ਕੇ ਟੁੱਲੂ ਪੰਪ ਚਲਾ ਕੇ ਟੈਂਕੀ ਭਰਨ ਲੱਗਦੀ ਹੈ, ਤਾਂ ਜਿਵੇਂ ਹੀ ਉਹ ਟੁੱਲੂ ਪੰਪ ਦੀਆਂ ਤਾਰਾਂ ਚੱਕਣ ਲੱਗਦੀ ਹੈ, ਤਾਂ ਉਸ ਦਾ ਹੱਥ ਤਾਰਾਂ ਦੇ ਨਾਲ ਸੱਪ ਦੀ ਪੂਛ ਨੂੰ ਪੈ ਜਾਂਦਾ ਏ, ਜਿਸ ਤੋਂ ਬਾਅਦ ਇੱਕੋਦਮ ਜ਼ਹਿਰੀਲਾ ਸੱਪ ਨਿਕਲ ਕੇ ਆਪਣਾ ਫਣ ਚੱਕ ਲੈਂਦਾ ਏ। ਔਰਤ ਸੱਪ ਨੂੰ ਦੇਖ ਕੇ ਡਰ ਕੇ ਚੀਕਾਂ ਮਾਰਦੀ ਅੰਦਰ ਵੱਲ ਭੱਜ ਜਾਂਦੀ ਏ, ਜਿਸ ਨੂੰ ਸੁਣ ਕੇ ਸਾਰਾ ਹੀ ਟੱਬਰ ਘਬਰਾ ਗਿਆ ਅਤੇ ਇੱਕੋਦਮ ਸਾਰੇ ਉੱਠ ਕੇ ਬਾਹਰ ਆ ਜਾਂਦੇ ਨੇ। ਜਦੋਂ ਔਰਤ ਨੇ ਦੱਸਿਆ ਤਾਂ ਇੱਕ ਸੱਪ ਫੜਨ ਵਾਲਾ ਬੁਲਾ ਕੇ ਇਸ ਸੱਪ ਨੂੰ ਫੜਿਆ ਜਾਂਦਾ ਏ। ਸੋ ਇਸ ਔਰਤ ਦੀ ਕਿਸਮਤ ਚੰਗੀ ਸੀ ਕਿ ਇਸ ਦੀ ਜਾਨ ਬਾਲ-ਬਾਲ ਬਚ ਗਈ। ਸੋ ਜੇਕਰ ਤੁਹਾਡੇ ਵੀ ਪਰਿਵਾਰ ਵਿੱਚ ਕੋਈ ਸਵੇਰੇ ਮੂੰਹ ਹਨੇਰੇ ਉੱਠਦਾ ਹੈ, ਤਾਂ ਤੁਸੀਂ ਵੀ ਆਪਣਾ ਧਿਆਨ ਜ਼ਰੂਰ ਰੱਖੋ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹਰ ਇੱਕ ਪਰਿਵਾਰ ਤੱਕ ਪਹੁੰਚਦੀ ਜ਼ਰੂਰ ਕਰੋ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।